ਕਰੀਬ ਸਾਢੇ ਬਾਰਾਂ ਸਾਲ ਬਾਅਦ ਕਲਾਨੌਰ ਪੰਚਾਇਤ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ। ਦੋ ਹਜ਼ਾਰ ਤੇਰਾਂ ਦੀ ਜੂਨ ਮਹੀਨੇ ਦੀਆਂ ਇਲੈਕਸ਼ਨਾਂ ਹੋਈਆਂ ਨੇ ਤੇ ਬਹੁਤ ਵੱਡੀ ਪੰਚਾਇਤ ਹੈ। ਲੋਕ ਬਹੁਤ ਦੇਰ ਤੋਂ ਨਿਰਾਸ਼ਾ ਦੇ ਵਿੱਚ ਸੀਗੇ ਕਿਉਂਕਿ ਕੰਮਾਂ ਵਾਸਤੇ ਲੋਕਲ ਲੋੜ ਪੈਂਦੀ ਸੀਗੀ। ਅੱਜ ਅੱਜ ਕਾਗਜ਼ ਭਰੇ ਜਾ ਰਹੇ ਆ ਛੇ ਪੰਚਾਇਤਾਂ ਦੇ ਤੇ ਅਲੱਗ-ਅਲੱਗ ਉਮੀਦਵਾਰ ਆ ਕੇ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਠੰਡ ਠੰਡੌਲੇ ਦੇ ਨਾਲ ਕਾਗਜ਼ ਭਰੇ ਜਾ ਰਹੇ ਆ। ਸਰਕਾਰ ਨੂੰ ਇੱਕੋ ਹੀ ਅਪੀਲ ਹੈ ਕਿ ਕਾਗਜ਼ ਲੋਕਾਂ ਨੇ ਮਿਹਨਤ ਨਾਲ ਭਰੇ ਆ, ਇਹਨਾਂ ਨੂੰ ਬਹਾਲ ਰੱਖ ਕੇ ਤੇ ਇਸ ਪੰਚਾਇਤ ਦੇ ਵਿੱਚ ਇਲੈਕਸ਼ਨ ਕਰਵਾਈ ਜਾਏ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਜੇ ਸਰਕਾਰ ਦੇ ਕੀਤੇ ਹੋਏ ਚਾਰ ਸਾਲ ਦੇ ਕੰਮਾਂ ਦਾ ਤੇ ਸਾਨੂੰ ਵੀ ਪਤਾ ਲੱਗ ਜੇ ਕਿ ਲੋਕ ਅਕਾਲੀ ਦਲ ਜਾਂ ਕਿਹੜੀ ਪਾਰਟੀ ਨੂੰ ਸਮਰਥਨ ਦਿੰਦੇ ਆ। ਇਸ ਕਰਕੇ ਸਾਰੇ ਹੀ ਆਰਓ ਸਾਹਿਬਾਨ ਤੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਕਾਗਜ਼ ਤਾਂ ਜਮ੍ਹਾਂ ਕਰਵਾ ਰਹੇ ਜੇ, ਹੁਣ ਇਹਨਾਂ ਨੂੰ ਬਹਾਲ ਵੀ ਰਹਿਣ।
ਪਿਛਲੀ ਵਾਰ ਜਦੋਂ ਡੇਰਾ ਬਾਬਾ ਨਾਨਕ ਦੀ ਪੰਚਾਇਤ ਸਮਿਤੀ ਦੇ ਚੋਣਾਂ ਵੇਲੇ ਜੋ ਹਾਲਾਤ ਬਣੇ ਸੀ, ਤੁਹਾਨੂੰ ਕੀ ਲੱਗਦਾ ਕਿ ਇੱਥੇ ਤੇ ਨਹੀਂ ਕੋਈ ਇੱਦਾਂ ਦੀ?
ਨਹੀਂ, ਹਜੇ ਤੱਕ ਤਾਂ ਇੱਥੇ ਕੋਈ ਇਦਾਂ ਦੀ ਗੱਲ ਨਹੀਂ ਗੀ। ਬੜੇ ਵਧੀਆ ਠੰਡ ਠੰਡੌਲੇ ਦੇ ਨਾਲ ਭਰੇ ਜਾਣ ਡੇ ਆ ਕਾਗਜ਼ ਤੇ ਕਿਉਂਕਿ ਪੰਚਾਇਤਾਂ ਸਾਰੀਆਂ ਛੇ ਆ, ਪੁਲਿਸ ਦਾ ਵੀ ਪ੍ਰਸ਼ਾਸਨ ਦਾ ਵੀ ਕਾਫੀ ਸਖਤ ਰੁਖ ਹੈ ਉਸ ਤੋਂ ਬਾਅਦ ਦਾ।
ਸ਼ਾਸਨ ਮਤਲਬ ਤੁਹਾਡਾ ਨਿਊਟਰਲ ਚੱਲਦਾ ਪਿਆ?
ਆ ਨਹੀਂ, ਨਿਊਟਰਲ ਇਸ ਟਾਈਮ ਤੱਕ ਤਾਂ ਠੀਕ ਹੈ, ਹੁਣ ਅੱਗੇ ਦੇਖਦੇ ਹਾਂ ਕੀ ਚੱਲਦਾ।
ਕੀ ਪੋਜੀਸ਼ਨ ਕੀ ਹੈ ਅਕਾਲੀ ਦਲ ਦੀ?
ਬਹੁਤ ਵਧੀਆ ਹੈ ਜੀ, ਲੋਕ ਅਕਾਲੀ ਦਲ ਦੇ ਹੱਕ 'ਚ ਨੇ ਕਲਾਨੌਰ ਸ਼ਹਿਰ ਦੇ ਕਸਬੇ ਦੇ ਵਿੱਚੋਂ ਖਾਸ ਕਰ, ਕਿਉਂਕਿ ਇੱਥੇ ਅਕਾਲੀ ਦਲ ਨੇ ਹੀ ਇਹ ਇੱਕ ਪੰਚਾਇਤ ਸੀਗੀ ਵੱਡੀ, ਅਸੀਂ ਇਹਨੂੰ ਛੇ ਪੰਚਾਇਤਾਂ ਦੇ ਰੂਪ ਦੇ ਵਿੱਚ ਕੀਤਾ ਸੀ ਕਿਉਂਕਿ ਬਹੁਤ ਵੱਡਾ ਸੀ ਇਹ ਨਗਰ। ਇੱਕ ਸਾਡੇ ਇਸ ਮੇਰੇ ਖਿਆਲ ਨਾਲ ਪੰਜਾਬ ਦਾ ਹੀ ਸਭ ਤੋਂ ਵੱਡਾ ਨਗਰ ਹੋਣਾ ਹੈ ਨਗਰਾਂ ਦੇ ਵਿੱਚੋਂ, ਜਿਹੜੇ ਦੋ ਚਾਰ ਪੰਜ ਪਿੰਡਾਂ ਦੇ ਵਿੱਚੋਂ। ਇਸ ਕਰਕੇ ਇਹਦੇ ਵਿੱਚ ਡਿਵੈਲਪਮੈਂਟ ਬਹੁਤ ਵੱਡੇ ਲੈਵਲ ਤੇ ਕਰਾਈ ਗਈ ਸੀਗੀ। ਹਰ ਇੱਕ ਜਿਹੜੀ ਗਲੀ 'ਚ ਚੱਲ ਜਾਓਗੇ, ਗਲੀ ਪੱਕੀ, ਉਹ ਅਕਾਲੀ ਦਲ ਦੀ ਦੇਣ, ਤੇ ਇਸ ਕਰਕੇ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਜਿੱਤਾਂਗੇ।
ਛੇ ਚੋਂ ਕਿੰਨੀ ਹੈ?
ਛੇ ਚੋਂ ਜੋ ਪਰਮਾਤਮਾ ਦਊਗਾ, ਅਸੀਂ ਤਾਂ ਛੇ ਚੋਂ ਛੇ ਹੀ ਕਹਿੰਦੇ ਆ। ਬਾਕੀ ਦੇਣਾ ਰਾਜ ਭਾਗ ਜੋ ਕਰਨਾ ਹੈ ਉਹ ਉਸ ਅਕਾਲ ਪੁਰਖ ਨੇ, ਜਿਹਦੇ 'ਚ ਉਹਦੀ ਰਜ਼ਾ ਹੋਊਗੀ।
ਮੁਕਾਬਲਾ?
ਮੁੱਖ ਮੁਕਾਬਲਾ ਸਰਕਾਰ ਨਾਲ ਹੀ ਹੁੰਦਾ ਹੈ ਜੀ, ਤੇ ਸਰਕਾਰ ਦੀਆਂ ਨਾਕਾਮੀਆਂ ਲੋਕਾਂ ਦੇ ਸਾਹਮਣੇ ਹੁਣ ਦੇਖਦੇ ਹਾਂ ਕਿ ਕੀ ਬਣਦਾ ਹੈ।
ਜਾਓ
ਕਾਗਜ਼ ਕੱਟ ਕੇ ਬਣਦੇ ਆ ਕਿ ਇਲੈਕਸ਼ਨ ਕਰਾ ਕੇ ਬਣਦੇ ਆ।
ਨਰਿੰਦਰ ਵੇਜਾ, ਮੈਂ ਕਲਾਨੌਰ ਜੈਲਦਾਰਾ ਪੰਚਾਇਤ ਤੋਂ, ਜੋ ਕਿ ਇੱਕ ਜਨਰਲ ਅ, ਪੰਚਾਇਤ ਆ, ਉਹਦੇ ਵਿੱਚ ਮੈਂ ਨਾਮਜ਼ਦਗੀ ਭਰਨ ਆਇਆ ਇੱਥੇ।
ਨਾਲ। ਕਿਹੜੀ ਪਾਰਟੀ ਵੱਲੋਂ?
ਮੈਂ ਆਜ਼ਾਦ ਆ, ਕਿਉਂਕਿ ਜਿਹੜੀਆਂ ਪੰਚਾਇਤ ਦੀਆਂ ਜ- ਦੇ ਚੁਣਾਵ ਹੁੰਦੇ ਨੇ, ਜਿਹੜੇ ਸਰਪੰਚੀ ਦੇ ਚੁਣਾਵ ਹੁੰਦੇ ਨੇ, ਕਿਸੇ ਪਾਰਟੀ ਸਿੰਬਲ ਤੇ ਨਹੀਂ ਹੁੰਦੇ, ਇਹ ਸਾਂਝੇ ਹੁੰਦੇ ਨੇ। ਇਹ ਇਹ ਮੈਂ ਬੀਜੇਪੀ ਨਾਲ ਬਿਲੋਂਗ ਕਰਦਾ ਤੇ ਇਹ ਇਲੈਕਸ਼ਨ ਜਿਹੜਾ ਵਾ ਇਹ ਅ, ਇੱਕ ਫੇਅਰ ਐਂਡ ਫ੍ਰੀ ਹੋਣਾ ਚਾਹੀਦਾ, ਮੇਰੀ ਇਹ ਮੰਗ ਆ।
ਵੈਸੇ ਕਿਹੜੀ ਪਾਰਟੀ ਵੱਲੋਂ?
ਔਰ ਅ, ਮੈਨੂੰ ਉਮੀਦ ਆ ਕਿ ਹਲਕਾ ਵਿਧਾਇਕ ਜਿਹੜੇ ਨੇ, ਅਜੇ ਇੱਕ ਸਾਲ ਵੀ ਨਹੀਂ ਹੋਇਆ ਉਹਨਾਂ ਨੂੰ ਵਿਧਾਇਕ ਬਣਿਆ ਨੂੰ ਅਪਰੋਕਸੀਮੇਟ, ਤੇ ਇਦਾਂ ਦਾ ਕੋਈ ਵੀ ਗਲਤ ਡਿਸੀਜਨ ਨਹੀਂ ਲੈਣਗੇ ਉਹ ਕਿ ਜਿਹੜਾ ਕਿਸੇ ਦੇ ਪੇਪਰ ਰੱਦ ਕਰਨ ਦੀ ਸਿਫਾਰਿਸ਼ ਕਰਨ ਉਹ। ਮੈਂ ਉਹ ਕਹਾਂਗਾ ਕਿ ਫ੍ਰੀ ਐਂਡ ਫੇਅਰ, ਕਿਉਂਕਿ ਮੈਂ ਬੀਡੀਓ ਸਾਹਿਬ ਦੇ ਨਾਲ ਇਨ ਟੱਚ ਸੀਗਾ। ਬੀਡੀਓ ਸਾਹਿਬ ਚੁੱਲ੍ਹਾ ਟੈਕਸ ਟਾਈਪ ਦੀਆਂ ਰਸੀਦ ਜਿਹੜੀਆਂ ਨੇ ਉਹ ਨਹੀਂ ਦਿੰਦੇ ਪਏ ਔਰ ਮੇਰੇ ਕੋਲ ਔਨ ਰਿਕਾਰਡ ਆ ਸਾਰੀਆਂ ਚੀਜ਼ਾਂ। ਔਰ ਮੈਂ ਉਸ ਦੇ ਸੰਦਰਭ ਦੇ ਵਿੱਚ ਆਪਾਂ ਸਾਰੇ ਆਪਣੇ ਕੈਂਡੀਡੇਟਸ ਦੇ ਐਫੀਡੇਵਿਟ ਆਪਾਂ ਲਗਵਾ ਦਿੱਤੇ ਨੇ। ਐਫੀਡੇਵਿਟ ਲਗਵਾ ਕੇ ਕਿ ਆਪਾਂ ਮੌਕੇ ਤੇ ਸਾਰੇ ਜੋ ਵੀ ਡਿਊਜ਼ ਨੇ ਉਹ ਦੇਣ ਲਈ ਰੈਡੀ ਆ ਤੇ ਸਾਨੂੰ ਕੋਈ ਵੀ ਇਤਰਾਜ਼ ਨਹੀਂ ਹੈ। ਜੇਕਰ ਤੁਸੀਂ ਸਾਡੇ ਕੋਲ ਡਿਊਜ਼ ਕੱਢਦੇ ਹੋ, ਸਾਡੇ ਕੋਲ ਲੈ ਸਕਦੇ ਹੋ।
ਤੁਹਾਨੂੰ ਖਦਸ਼ਾ ਹੈਗਾ ਕੋਈ ਵੀ ਇੱਦਾਂ ਦੀ ਕੋਈ ਨਾ?
ਵੇਖੋ ਜੀ, ਜੇਕਰ ਪੰਚਾਇਤ ਸੈਕਟਰੀ ਗਾਇਬ ਕੀਤਾ ਹੋਇਆ ਤੇ ਇਹਦਾ ਮਤਲਬ ਕੀ ਆ? ਇਹਦੇ ਤੋਂ ਤਾਂ ਸਿੱਧਾ ਕਲੀਅਰ ਕੱਟ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਚਾਹੁੰਦੇ ਇਹ, ਕੁਛ ਨਾ ਕੁਛ ਇਹਦੇ ਵਿੱਚ ਗੜਬੜੀ ਚਾਹੁੰਦੇ ਨੇ। ਤੇ ਇਹਦਾ ਖਦਸ਼ਾ ਕੀ ਹੈ ਕਿ ਆਲਮੋਸਟ ਕਲੀਅਰ ਹੀ ਹੈ ਕਿ ਜੇਕਰ ਇਹ ਪੇਪਰ ਜੇ ਵਾਕਈ ਹੀ ਇਮਾਨਦਾਰ ਨੇ, ਕਹਿੰਦੇ ਆ ਜੀ ਬਦਲਾਅ ਵਾਲੀ ਸਰਕਾਰ ਆਈ ਆ, ਤੇ ਜੇ ਇੱਥੇ ਕਲਾਨੌਰ ਦੇ ਵਿੱਚ ਤੇ ਅੱਜ ਤੱਕ ਕੋਈ ਇਹ ਪਰੰਪਰਾ ਨਹੀਂ ਹੈਗੀ ਕਿ ਕਿਸੇ ਦੇ ਪੇਪਰ ਰੱਦ ਕਰਾਉਣ ਦੀ, ਤੇ ਮੈਂ ਕਹਿੰਦਾ ਕਿ ਇਹ ਨਵੀਂ ਪਰੰਪਰਾ ਵੀ ਨਾ ਚਲਾਉਣ ਤੇ ਇਮਾਨਦਾਰੀ ਨਾਲ ਇਲੈਕਸ਼ਨ ਕਰਾਉਣ, ਪਤਾ ਲੱਗ ਜਾਏਗਾ ਕਿ ਕੀ ਡੱਬਿਆਂ ਚੋਂ ਨਿਕਲਦਾ।
ਜੇ ਇਮਾਨਦਾਰੀ ਨਾਲ ਇਲੈਕਸ਼ਨ ਹੁੰਦੇ ਆ ਤੇ ਫਾਈਟ ਕਿਹਦੀ ਵੇਖ?
ਫਾਈਟ ਵੇਖੋ ਜੀ, ਜਿਹੜਾ ਵੀ ਕੈਂਡੀਡੇਟ ਘਰੋਂ ਨਿਕਲਦਾ ਉਹ ਆਪਣੇ ਆਪ 'ਚ ਮਜ਼ਬੂਤ ਹੋ ਕੇ ਨਿਕਲਦਾ, ਕੋਈ ਵੀ ਕੈਂਡੀਡੇਟ ਕਿਸੇ ਤੋਂ ਘੱਟ ਨਹੀਂ ਹੁੰਦਾ। ਤੇ ਪਰ ਆਪ ਹੀ ਜਦੋਂ ਰਿਜ਼ਲਟਸ ਆਣਗੇ ਉਦੋਂ ਉਹ ਡੱਬਿਆਂ 'ਚੋਂ ਪਤਾ ਚੱਲ ਹੀ ਜਾਏਗਾ ਕਿ ਕੀ ਨਿਕਲਦਾ। ਠੀਕ ਹੈ ਜੀ। ਔਰ ਮੇਰੇ ਪਿਤਾ ਜੀ ਪਹਿਲਾਂ ਸੇਵਾ ਕਰ ਚੁੱਕੇ ਨੇ ਇਸ ਪੰਚਾਇਤ ਦੀ ਔਰ ਇਸ ਵਾਰ ਮੇਰੇ ਜਿਹੜੇ ਪੰਚਾਇਤ ਦੇ ਮੋਤਬਰ ਨੇ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਕਹਿੰਦੇ ਕਿ ਤੂੰ ਇਲੈਕਸ਼ਨ ਲੜ।
ਬਾਰਾਂ ਸਾਲ ਬਾਅਦ ਇਲੈਕਸ਼ਨ ਹੁੰਦੇ ਆ।
ਨਹੀਂ ਸਰ, ਇਹ ਇਲੈਕਸ਼ਨ ਬਾਰਾਂ ਦੋ ਹਜ਼ਾਰ ਤੇਰਾਂ ਚ ਪਿਛਲੀ ਵਾਰ ਹੋਈ ਸੀਗੀ। ਦੋ ਹਜ਼ਾਰ ਤੇਰਾਂ ਤੋਂ ਬਾਅਦ ਪੰਜ ਸਾਲ ਦੇ ਬਾਅਦ ਦੋ ਹਜ਼ਾਰ ਅਠਾਰਾਂ ਚ ਹੋਣੀ ਸੀਗੀ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਹੁਣ ਹੁੰਦੀ ਹੈ ਸੱਤ ਅੱਠ ਸਾਲ ਬਾਅਦ, ਸੱਤ ਅੱਠ ਸਾਲ ਬਾਅਦ, ਮਤਲਬ ਜਿਹੜੇ ਸੱਤ ਸਾਲ ਤੋਂ ਇਹ ਜਿਹੜੀ ਪੰਚਾਇਤ ਆ ਬਿਨਾਂ ਮੋਤਬਰ, ਬਿਨਾਂ ਸਰਪੰਚ, ਬਿਨਾਂ।